ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿੱਥੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਚਲਾਇਆ ਜਾਂਦਾ ਹੈ, ਉੱਥੇ ਹੀ ਵਿੱਦਿਅਕ ਸੰਸਥਾਵਾਂ ਵੀ ਨਾਲੋਂ ਨਾਲ ਚਲਾਈਆਂ ਜਾ ਰਹੀਆਂ ਨੇ ਅਤੇ ਵਿੱਦਿਅਕ ਸੰਸਥਾਵਾਂ ਨੂੰ ਪ੍ਰਫੁੱਲਿਤ ਕਰਨ ਦੇ ਲਈ ਸਮੇਂ-ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵਜ਼ੀਫੇ ਵੀ ਦਿੱਤੇ ਜਾਂਦੇ ਨੇ ਅਤੇ ਇਸੇ ਮਰਿਆਦਾ ਨੂੰ ਕਾਇਮ ਰੱਖਦਿਆਂ ਕੱਲ੍ਹ ਫੇਰ ਸ਼੍ਰੋਮਣੀ ਕਮੇਟੀ ਦੇ ਵੱਲੋਂ ਮਾਝੇ ਇਲਾਕੇ ਦੇ ਅੰਮ੍ਰਿਤਧਾਰੀ ਵਿਦਿਆਰਥੀਆਂ ਨੂੰ ਤਕਰੀਬਨ ਇੱਕ ਕਰੋੜ ਤੇਰਾਂ ਲੱਖ ਤਰੇਹਠ ਹਜ਼ਾਰ ਪੰਜ ਸੌ ਰੁਪਏ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗੋਦਰ ਗੋਦਰਪੁਰਾ ਵਿਖੇ ਸਿੱਖ ਪੰਥ ਦਾ ਜਿਹੜਾ ਮਹਾਨ ਘੱਲੂਘਾਰਾ ਮੈਂ ਕਹਿ ਲਵਾਂ, ਨਨਕਾਣਾ ਸਾਹਿਬ ਦਾ ਸਾਕਾ, ਉਹ ਸਾਕੇ ਦੇ ਨਾਇਕ ਸਾਡੇ ਸ਼ਹੀਦ ਭਾਈ ਲਛਮਣ ਸਿੰਘ ਜੀ ਧਾਰੋਵਾਲੀ ਔਰ ਜਿੰਨੇ ਵੀ ਉਹਨਾਂ ਨਾਲ ਸ਼ਹੀਦ ਹੋਏ ਉਹਨਾਂ ਦੇ ਸਮਰਪਿਤ ਤੇ ਉਹਨਾਂ ਨੂੰ ਯਾਦ ਕਰਦੇ ਹਾਂ। ਅੱਜ ਇੱਕ ਸੌ ਦੋ ਸਾਲਾ ਜਿਹੜਾ ਉਹਨਾਂ ਦੀ ਸ਼ਤਾਬਦੀ ਦੇ ਰੂਪ ਵਿੱਚ ਆਪਾਂ ਇੱਕੀ ਚ ਮਨਾਈ ਸੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਰ ਸਾਲ ਇਹ ਯਤਨ ਕੀਤਾ ਕਿ ਸ਼ਤਾਬਦੀ ਦੇ ਤੌਰ ਦੇ ਉੱਤੇ, ਪਵਿੱਤਰ ਯਾਦ ਦੇ ਤੌਰ ਦੇ ਉੱਤੇ ਹਰ ਸਾਲ ਇਹ ਜਿਹੜੀ ਉਹਨਾਂ ਦੀ ਯਾਦ ਮਨਾਈ ਜਾਊਗੀ। ਸੋ ਅੱਜ ਬਹੁਤ ਸਾਰੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡਾ ਹਲ- ਹਲਕਾ ਇੰਚਾਰਜ ਰਵੀ ਕਰਨ ਕਾਹਲੋਂ ਤੇ ਹੋਰ ਸਾਰੇ ਇਲਾਕੇ ਦੇ ਸਾਰੇ ਪੁਰਸ਼ ਚੰਗੇ ਸੁਚੱਜੇ ਸਾਰੇ ਇੱਥੇ ਪਹੁੰਚੇ ਸੀ। ਸੋ ਇੱਥੇ ਅੱਜ ਸਾਡੇ ਮਾਝੇ ਜ਼ੋਨ ਦੇ ਚੌਵੀ ਸਕੂਲ ਤੇ ਕਾਲਜ, ਜਿਨ੍ਹਾਂ ਨੂੰ ਇੱਕ ਕਰੋੜ ਤੇਰਾਂ ਲੱਖ ਤਰਵੰਜਾ ਹਜ਼ਾਰ ਰੁਪਈਆ ਅੰਮ੍ਰਿਤਧਾਰੀ ਬੱਚੇ ਜਿਹੜੇ ਵੀਹ ਸੌ ਬਾਈ ਸੌ ਤੇਤੀ ਬੱਚੇ, ਉਹਨਾਂ ਨੂੰ ਉਹ ਸਕਾਲਰਸ਼ਿਪ ਵੀ ਅੱਜ ਦਿੱਤਾ ਗਿਆ। ਸੋ ਮੈਂ ਸਮੁੱਚੀ ਕੌਮ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਵੀ ਮਾਝੇ ਜ਼ੋਨ ਦੇ ਇਕੱਲੇ ਆ, ਹਾਲੇ ਦੁਆਬਾ ਜ਼ੋਨ ਤੇ ਮਾਲਵਾ ਜ਼ੋਨ ਦੇ ਵੱਖਰੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਅੰਮ੍ਰਿਤਧਾਰੀਆਂ ਨੂੰ ਇਨਸੈਂਟਿਵ ਆ। ਉਹ ਤੋਂ ਇਲਾਵਾ ਜਿਹੜੀ ਸਾਡੀ ਧਾਰਮਿਕ ਪ੍ਰੀਖਿਆ ਹੁੰਦੀ, ਉਹ 'ਚ ਵੀ ਬੱਚਿਆਂ ਨੂੰ ਅਸੀਂ ਫੀਸਾਂ ਦਿੰਦੇ। ਉਹ ਤੋਂ ਇਲਾਵਾ ਕਈ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਫੀਸਾਂ ਮਾਫ ਕਰਵਾ ਲੈ ਜਾਂਦੇ। ਤੇ ਲਗਭਗ ਮੈਂ ਲਾਉਣਾ ਬਹੁਤ ਵੱਡਾ ਜਿਹੜਾ ਇਹ ਵਿਦਿਆਰਥੀਆਂ ਨੂੰ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਇਹ ਜਿਹੜਾ ਪੈਸਾ ਦਿੱਤਾ ਜਾਂਦਾ, ਇਹ ਇਸ ਲਈ ਦਿੱਤਾ ਜਾਂਦਾ ਕਿ ਬੱਚਿਆਂ ਦੇ ਵਿੱਚ ਰੁਚੀ ਪਵੇ, ਪੰਜਾਂ ਕਕਾਰਾਂ ਦੇ ਧਾਰਨੀ ਹੋਣ, ਅੰਮ੍ਰਿਤਧਾਰੀ ਹੋਣ ਤੇ ਧਾਰਮਿਕ ਪ੍ਰਵਿਰਤੀ ਦੇ ਵਿੱਚ ਪਰਪੱਕਤਾ ਹੋਵੇ, ਤਾਂ ਕਿ ਧਾਰਮਿਕ ਸਕਾਲਰਸ਼ਿਪ ਦੇ ਵਿੱਚ ਉਹ ਧਾਰਮਿਕ ਪ੍ਰੀਖਿਆ ਦੇ ਕੇ ਵੀ ਆਪਣੇ ਵਜ਼ੀਫੇ ਹਾਸਲ ਕਰ ਸਕਣ। ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦਾ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਸਮੁੱਚੀ ਸੰਗਤ ਦਾ ਧੰਨਵਾਦ ਵੀ ਕਰਦਾ, ਨਾਲ ਦੀ ਨਾਲ ਜਿਹੜੇ ਬੱਚਿਆਂ ਨੇ ਅੰਮ੍ਰਿਤ ਛਕਿਆ, ਜਿਨ੍ਹਾਂ ਨੂੰ ਅੱਜ ਆਪਾਂ ਇਹ ਸਕਾਲਰਸ਼ਿਪ ਦਿੱਤਾ, ਉਹਨਾਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਇਹ ਵੀ ਜੋਦੜੀ ਕਰਦਾ, ਸਤਿਗੁਰੂ ਜੀ ਇਹਨਾਂ ਬੱਚਿਆਂ ਨੂੰ ਗੁਰੂ ਸਾਹਿਬ ਆਪਣੇ ਦਰੋਂ ਘਰੋਂ ਅਸੀਸ ਬਖਸ਼ਿਸ਼ ਕਰਨ, ਪਵਿੱਤਰ ਗੁਰਬਾਣੀ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਚਮਕਦਾ ਰਹਿਣਾ। ਤੇ ਇਹਨਾਂ ਦੀ ਸ਼ਹੀਦੀ ਬਾਬਤ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ ਥੋੜ੍ਹੇ ਸਮੇਂ ਦੇ ਵਿੱਚ ਸਾਰਾ ਜਿਹੜਾ ਉਸ ਵੇਲੇ ਦਾ ਸਾਕਾ ਤੁਹਾਡੇ ਨਾਲ ਸਾਂਝ ਪਾਈ। ਤੇ ਮੈਂ ਬੈਠਾ ਸੋਚਦਾ ਸੀ ਵੀ ਕਿਹੜੀ ਸਪਿਰਟ ਸੀ, ਕਿਹੜੀ ਜੁਗਤੀ ਸੀ ਉਹਨਾਂ ਦੇ ਵਿੱਚ ਜਿਹੜੀ ਮੌਤ ਨੂੰ ਜਾ ਕੇ ਆਪ ਗਲਵੱਕੜੀ ਦੇ ਵਿੱਚ ਲੈ ਕੇ ਜੱਫੇ ਪਾਏ। ਕਿਉਂਕਿ ਜੇ ਕਿਸੇ ਨੂੰ ਮਾੜਾ ਕੰਡਾ ਚੁੱਭ ਜਾਏ, ਉਹ ਵੀ ਸੂਈ ਟੋਲਦਾ ਵੀ ਕਿਹੜੀ ਘੜੀ ਨਿਕਲ ਜਾਏ। ਦਾੜ੍ਹ ਦੇ ਵਿੱਚ ਕੋਈ ਚੀਜ਼ ਫਸ ਜਾਏ, ਬੰਦਾ ਕੱਖ ਟੋਲਦਾ ਵੀ ਕਿਹੜੀ ਘੜੀ ਨਿਕਲ ਜਾਏ। ਕਿੱਦਾਂ ਦੇ ਸੁਲੱਖਣੇ ਸਿੱਖ ਸੀ ਜਿਹੜੇ ਮੌਤ ਨੂੰ ਕਲੋਲ ਕਰ ਰਹੇ ਵੀ ਆ ਜਾ ਛੇਤੀ, ਅਸੀਂ ਤੇਰੇ ਕੋਲ ਨੂੰ ਆ ਰਹੇ ਹਾਂ। ਤੇ ਜਿਸਲੇ ਇਹ ਸਿੰਘ ਸਾਹਿਬ ਨੇ ਕਿਹਾ ਨਾ ਵੀ ਸੁਨੇਹੇ ਵੀ ਪਹੁੰਚੇ, ਪਰ ਸੁਨੇਹਾ ਕਰਤੇ ਦਾ ਜਿਹੜਾ ਅਰਦਾਸ ਕਰਕੇ ਤੁਰੇ ਸੀ ਉਹਨੂੰ ਮੋਹਰੇ ਰੱਖਿਆ। ਤੇ ਜੇ ਮੇਰੇ ਵਰਗੇ ਅੱਜ ਹੁੰਦੇ ਤੇ ਸ਼ਾਇਦ ਟੋਲਦੇ ਵੀ ਪਿੱਛੇ ਕੋਈ ਆਉਂਦਾ ਤੇ ਮੁੜ ਚਲੀਏ, ਕਦੋਂ ਸਮਾਂ ਮਿਲੇ। ਇਹ ਕਿੱਥੋਂ ਜਾਂਚ ਤੇ ਜੁਗਤੀ ਕਿੱਥੋਂ ਬਖਸ਼ੀ ਸਤਿਗੁਰੂ ਜੀ ਨੇ? ਇਹ ਪਵਿੱਤਰ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚੋਂ ਬਖਸ਼ਿਸ਼ ਕੀਤੀ। ਉਹਨਾਂ ਮਹਾਨ ਯੋਧਿਆਂ ਦਾ ਕਿੰਨਾ ਕਿੰਨਾ ਤਪ ਸੀ, ਕਿੰਨਾ ਕਿੰਨਾ ਉਹਨਾਂ ਦਾ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਗੁਰਬਾਣੀ ਦਾ ਅਭਿਆਸ ਸੀ। ਗੁਰਬਾਣੀ ਨੂੰ ਆਪਣੇ ਤਨ ਤੇ ਹੰਢਾ ਕੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਸਰੀਰਕ ਮੋਹ ਤੋਂ ਇੱਕ ਲਾਂਭੇ ਹੋ ਕੇ ਕੇਵਲ ਦਾ ਕੇਵਲ ਗੁਰੂ ਗਰੀ ਕਰਦੇ ਗੁਰੂ ਦੇ ਚਰਨਾਂ ਦੇ ਵਿੱਚ ਲੀਨ ਹੋ ਗਏ। ਤੇ ਅੱਜ ਸਾਡੇ ਵਿੱਚ ਇੱਕ ਪ੍ਰਥਾ ਪੈ ਗਈ, ਅਸੀਂ ਧਾਮੀ ਇਹਨੂੰ ਨਰੈਣੂ ਕਹੀ ਜਾਂਦਾ, ਉਹਨੂੰ ਨਰੈਣੂ ਕਹੀ ਜਾਂਦਾ, ਤੇ ਨਰੈਣੂ ਹੀ ਸਾਰੇ ਆਪਾਂ ਬਣ ਗਏ। ਤੇ ਸਾਡੇ ਵਿੱਚ ਕਿਹੜਾ ਭਾਈ ਲਛਮਣ ਸਿੰਘ ਧਾਰੋ ਆ, ਧਾਰੋ ਵਾਲੀ ਆ? ਏਡੀ ਵੱਡੀ ਅੱਜ ਸਾਡੇ 'ਚ ਘਾਟ ਆ ਗਈ। ਇੱਕ ਪ੍ਰਬੰਧ 'ਚ ਛੋਟੀ ਜਿਹੀ ਕਮਜ਼ੋਰੀ ਆਉਂਦੀ ਜੇ ਨਰੈਣੂ, ਮੰਨ ਲਓ ਇੱਕ ਐਸਾ ਸ਼ਬਦ ਆਪਾਂ ਲੱਭ ਲਿਆ। ਤੇ ਮੈਂ ਸੋਚਦਾ ਵੀ ਭਾਈ ਲਛਮਣ ਸਿੰਘ ਧਾਰੋ ਵਾਲੀ, ਭਾਈ ਦਲੀਪ ਸਿੰਘ ਜੀ, ਉਹ ਵੀ ਅੱਜ ਵੀ ਕੌਮ 'ਚ ਮੌਜੂਦ ਆ। ਜੇ ਟੋਲਣੇ ਤਾਂ ਟੋਲ ਲਓ ਜਾ ਕੇ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਸੀਗੇ ਹੀ ਨਾ। ਗੁਰੂ ਸਾਹਿਬ ਨੇ ਕਿਰਪਾ ਕੀਤੀ ਮੌਕੇ ਦੇ ਉੱਤੇ ਅਦੁੱਤੀ ਜਿਹੜੀਆਂ ਪੈੜਾਂ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀਆਂ ਸੀ, ਇਤਿਹਾਸ ਨੂੰ ਸਿੱਖ ਪੜ੍ਹਦਾ ਵੀ ਆ ਤੇ ਇਤਿਹਾਸ ਨੂੰ ਸਿੱਖ ਰਿਪੀਟ ਵੀ ਕਰਦਾ। ਤੇ ਉਹ ਦੋਏ ਤਿੰਨੇ ਗੁਰੂ ਕੇ ਸਿੱਖ ਅਜੋਕੇ ਯੁੱਗ ਦੇ ਵਿੱਚ ਵੀ ਸ਼ਹੀਦੀਆਂ ਪਾਈਆਂ। ਇਹ ਗੱਲ ਸਤਿਗੁਰੂ ਜੀ ਨੇ ਬਿਰਲੇ ਸਰੀਰਾਂ ਨੂੰ ਇਹ ਸੋਝੀ ਬਖਸ਼ਿਸ਼ ਕੀਤੀ ਜਿਨ੍ਹਾਂ 'ਚ ਸਤਿਗੁਰੂ ਜੀ ਆਪ ਵਰਤਦਾ। ਨਹੀਂ ਤਾਂ ਮੌਤ ਤੋਂ ਤਾਂ ਡਰ ਹੀ ਬੜਾ ਲੱਗਦਾ, ਭੈ ਹੀ ਬੜਾ ਲੱਗਦਾ, ਪਵਿੱਤਰ ਗੁਰਬਾਣੀ ਇਸ ਗੱਲ ਦੀ ਸ਼ਾਦੀ ਭਰਦੀ। ਪਰ ਗੁਰੂ ਸੂਰਾ ਜਿਹੜਾ ਉਹ ਗੁਰੂ ਚਰਨਾਂ 'ਚ ਅਰਦਾਸ ਕਰਕੇ ਸਤਿਗੁਰੂ ਜੀ ਦੇ ਸਨਮੁਖ ਹੋ ਕੇ ਸ਼ਹਾਦਤ ਪ੍ਰਾਪਤ ਕਰਦਾ। ਇਹੋ ਕਾਰਨ ਇੱਕ ਸੌ ਦੋ ਸਾਲ ਹੋਣ ਤੋਂ ਬਾਅਦ ਅੱਜ ਵੀ ਸਿੱਖ ਪੰਥ ਦਾ ਜੇ ਵਡਮੁੱਲਾ ਖਜ਼ਾਨਾ ਉਹ ਭਾਈ ਤਾਰੋ ਧਾਰੋ ਵਾਲੀ ਸਾਹਿਬ ਜੀ ਦੇ ਹਿੱਸੇ ਆਇਆ, ਆ ਤੁਹਾਡੇ ਨਗਰ ਦੇ ਹਿੱਸੇ ਆਇਆ। ਇਸ ਨਗਰ ਦੇ ਵਿੱਚ ਜਿਨ੍ਹਾਂ ਨਗਰਾਂ ਦੇ ਵਿੱਚੋਂ ਉੱਠ ਕੇ ਗਏ, ਇਹ ਗੁਰੂ ਸਾਹਿਬ ਜੀ ਦਾ ਇੱਕ ਵਰਦਾਨ ਇਸ ਧਰਤੀ ਨੂੰ ਵੀ ਆ।
ਤੇ ਮੈਂ ਇਹ ਵੀ ਸੋਚਦਾ ਵੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਵੀਹ ਉੱਨੀ ਸੌ ਇੱਕੀ ਤੋਂ ਬਾਅਦ ਮਹੰਤਾਂ ਦੇ ਨਾਲ ਝਗੜੇ ਵੀ ਚੱਲੇ। ਉਹ ਮਹੰਤਾਂ ਨਾਲ ਝਗੜੇ ਕਿਹੜੇ ਸੀ? ਜਿਹੜੇ ਅਦਾਲਤਾਂ 'ਚ ਹਾਈ ਕੋਰਟ ਲਾਹੌਰ ਦੇ ਵਿੱਚ ਚੱਲੇ। ਉਸ ਵੇਲੇ ਐਡਹੌਕ ਕਮੇਟੀ ਸੀ, ਪੱਚੀ ਤੱਕ ਐਕਟ ਬਣਿਆ ਤੇ ਐਡਹੌਕ ਕਮੇਟੀ ਜਿਹੜੀ ਉਹ ਵੀ ਸਿੱਖਾਂ ਨੇ ਆਪ ਚੁਣੀ ਸੀ, ਸਰਕਾਰ ਨੇ ਨਹੀਂ। ਸਰਕਾਰ ਨੇ ਜਿਹੜੀ ਚੁਣੀ ਉਹ ਕਮੇਟੀ ਸਿੱਖਾਂ ਨੇ ਰੱਦ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਉਹ ਗੁਰੂ ਸੂਰਮੇ ਜਿਨ੍ਹਾਂ ਦੀ ਗੱਲ ਹੁਣੇ ਆਪਾਂ ਇੱਥੇ ਕਰ ਰਹੇ ਸੀ, ਆਰੀਆ ਸਮਾਜ ਦੇ ਵਿੱਚੋਂ ਨਿਕਲ ਕੇ ਉਹਨਾਂ ਨੇ ਗੁਰਸਿੱਖੀ ਦੀ ਉਸ ਵਿਚਾਰਧਾਰਾ ਤੇ ਪਹਿਰਾ ਦਿੱਤਾ। ਤੇ ਸਾਡੇ ਕੋਲ ਇੱਕ ਦਿਨ ਇੱਕ ਡਾਕਟਰ ਕੈਲੀਫੋਰਨੀਆ ਦਾ ਜਿਹੜਾ ਪਾਕਿਸਤਾਨ ਅਕਸਰ ਆਉਂਦਾ, ਉਹਦੀ ਖੋਜ ਇਸ ਗੱਲ ਤੇ ਆ, ਬੜਾ ਵੱਡਾ ਉਹਦਾ ਕਾਰਜ ਸੀਗਾ। ਮੇਰਾ ਖਿਆਲ ਮਹਿਤਾ ਸਾਹਿਬ ਤੇ ਭਿੱਟੇਵਿੰਡ ਸਾਹਿਬ ਵੀ ਉਦਣ ਉੱਥੇ ਮੇਰੇ ਕੋਲ ਹਾਜ਼ਰ ਸੀ। ਉਹ ਕਹਿੰਦਾ ਮੈਂ ਇੱਕ ਐਸਾ ਖਜ਼ਾਨਾ ਉੱਥੇ ਦੇਖਿਆ ਪਾਕਿਸਤਾਨ ਦੀ ਧਰਤੀ ਦੇ ਵਿੱਚ ਕਿ ਜਿਹੜਾ ਵਡਮੁੱਲਾ ਆ, ਤੇ ਕਹਿੰਦਾ ਮੇਰੀਆਂ ਅੱਖਾਂ ਦੇ ਵਿੱਚ ਪਾਣੀ ਵੀ ਪਲਟਣ ਲੱਗ ਪਿਆ ਕਿ ਉੱਨੀ ਸੌ ਇੱਕੀ ਤੋਂ ਲੈ ਕੇ ਉੱਨੀ ਸੌ ਤੀਹ ਤੱਕ ਜਿੰਨੇ ਮੁਕੱਦਮੇ ਚੱਲੇ, ਉਸ ਵੇਲੇ ਦੇ ਸ਼੍ਰੋਮਣੀ ਕਮੇਟੀ ਦੇ ਬਹੁਤ ਸਾਰੇ ਮੈਂਬਰ ਆਪਣੇ ਪਰਿਵਾਰਾਂ ਨੂੰ ਕਹਿੰਦੇ ਵੀ ਇੰਨੀ ਕੁ ਜਾਇਦਾਦ ਤੁਸੀਂ ਰੱਖ ਲਓ, ਬਾਕੀ ਜਾਇਦਾਦ ਵੇਚ ਕੇ ਆਪਣੇ ਨਿੱਜ ਦੇ ਵਿੱਚੋਂ ਉਹਨਾਂ ਕੇਸਾਂ ਤੇ ਜਾ ਕੇ ਪੈਰਵੀ ਕਰਕੇ ਇਹ ਪ੍ਰਬੰਧ ਤੁਹਾਡਾ ਜਿਹੜਾ ਸੀ ਇਹਨੂੰ ਮਜ਼ਬੂਤ ਕੀਤਾ। ਅੱਜ ਸਾਨੂੰ ਪੰਥ ਦੇ ਵਿੱਚ ਸੇਵਾ ਘੱਟ, ਮੰਗਣ ਬਹੁਤ ਆ। ਛੋਟੀ ਜਿਹੀ ਕੁਰਬਾਨੀ ਹੋਣ ਦੇ ਬਾਵਜੂਦ ਜਿਹੜੇ ਕਰ ਜਾਂਦੇ ਕੁਰਬਾਨੀਆਂ ਉਹ ਮੁੱਲ ਨਹੀਂ ਮੰਗਦੇ, ਤੇ ਨਾ ਗੁਰੂ ਦੇ ਦਰ ਤੇ ਉਹ ਪ੍ਰਵਾਨ ਹੀ ਹੁੰਦੇ ਆ। ਪ੍ਰਵਾਨ ਉਹ ਹੁੰਦਾ ਜਿਹੜਾ ਨਿਸ਼ਕਾਮ ਸੇਵਾ ਕਰਕੇ ਚੱਲ ਜਾਏ। ਤੇ ਮੈਂ ਕਿਹਾ ਉਹ ਕਮਾਲ ਦੀ, ਉਹ ਡਾਕਟਰ ਕਹਿੰਦਾ ਜਿਸਲੇ ਮੈਂ ਉਹ ਇਤਿਹਾਸ ਫੋਲਿਆ ਤੇ ਮੇਰੇ ਅੱਖਾਂ ਦੇ ਵਿੱਚ ਪਾਣੀ ਵਗ ਤੁਰਿਆ। ਉਹ ਕਿੱਦਾਂ ਦੇ ਗੁਰੂ ਸੂਰੇ ਸੀ, ਉਹ ਕਿੱਦਾਂ ਦੇ ਸਿੱਖ ਸੀ ਜਿਹਨੀ ਜਾਇਦਾਦਾਂ ਪੰਥ ਦੇ ਲੇਖੇ ਲਾਈਆਂ, ਸਰੀਰ ਪੰਥ ਦੇ ਲੇਖੇ ਲਾਏ। ਇਹੋ ਹੀ ਗੁਰ ਸਿਧਾਂਤ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਅੱਜ ਸਾਡੇ ਵਿੱਚ ਚੁਣੌਤੀਆਂ ਵੀ ਆ। ਆਹ ਜਿਹੜੀ ਮੈਂ ਕਿਹਾ ਨਾ ਵੀ ਇੱਕ ਦੂਏ ਨੂੰ ਨਰੈਣੂ ਕਹਿਣ ਦਾ, ਹਰ ਇੱਕ ਦੀ ਹੋੜਕ ਲੱਗੀ ਹੋਈ ਵੀ ਦੂਆ ਨਰੈਣੂ ਨੂੰ ਕਿੰਨੇ ਵੱਧ ਸ਼ਬਦ ਮੈਂ ਕਹਿ ਜਾਵਾਂ। ਤੇ ਨਰੈਣੂ ਤਾਂ ਗੁਰੂ ਸਾਹਿਬ ਜਾਣਦੇ ਆ ਵੀ ਕਿਹੜਾ ਨਰੈਣੂ ਆ ਤੇ ਕਿਹੜਾ ਇੱਥੇ ਭਾਈ ਧਾਰੋ ਵਾਲੀ ਤੇ ਭਾਈ ਦਲੀਪ ਸਿੰਘ ਆ। ਇਹ ਨਿਰਣਾ ਅਸੀਂ ਨਹੀਂ ਕਰਨਾ, ਇਹ ਸਤਿਗੁਰੂ ਜੀ ਨੇ ਕਰਨਾ। ਮੇਰੇ ਵਰਗੇ ਫਿਰ ਅਖੀਰ ਦੇ ਵਿੱਚ ਜੋ ਹਾਲ ਹੁੰਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਕਿਉਂਕਿ ਅੱਜ ਮਹਾਨ ਸ਼ਹੀਦਾਂ ਦੇ ਆਪਾਂ ਨਤਮਸਤਕ ਹੋਏ ਪਵਿੱਤਰ ਧਰਤੀ ਦੇ ਉੱਤੇ, ਜਦੋਂ ਵੀਹ ਸੌ ਇੱਕੀ ਚ ਇੱਥੇ ਸ਼ਤਾਬਦੀ ਸੌ ਸਾਲਾਂ ਮਨਾਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੇ ਪ੍ਰਬੰਧਕ ਕਰਤਾ ਇਸ ਨਗਰ ਦੇ, ਉਹਨੇ ਕਿਹਾ ਵੀ ਤੁਸੀਂ ਹਰ ਸਾਲ ਇਹ ਮਨਾਇਆ ਕਰੋ। ਤੇ ਫੈਸਲਾ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਇਹ ਜਿਹੜੀ ਇਹਨਾਂ ਦੀ ਬਰਸੀ ਮਨਾਇਆ ਕਰੂਗੀ। ਉਦਣ ਇੱਕ ਹੋਰ ਵੀ ਫੈਸਲਾ ਹੋਇਆ ਸੀ ਕਿ ਇੱਥੇ ਇੱਕ ਲੰਗਰ ਹਾਲ ਬਣਨ ਵਾਲਾ, ਉਹਦੇ ਲਈ ਵੀ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹ ਸ਼ੁਰੂਆਤ ਕਰ ਲਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਤੁਹਾਡੇ ਇਸ ਹਾਲਤ ਦੇ ਵਿੱਚ ਆਪਣਾ ਯੋਗਦਾਨ ਵੀ ਪਾਊਗੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਕੁਛ ਰਾਸ਼ੀ ਭੇਟ ਕਰ ਦਿਆਂਗੇ, ਕੁਛ ਜਿੱਦਣ ਤੁਸੀਂ ਸ਼ੁਰੂ ਕਰੋਗੇ ਉਦਣ ਭੇਟ ਕਰ ਦਿਆਂਗੇ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਨ। ਜਿਹੜੇ ਆ ਆਪਾਂ ਅੱਜ ਕੱਲੇ ਮਾਝਾ ਜ਼ੋਨ ਦੇ ਆ ਇੱਕ ਲੱਖ ਇੱਕ ਕਰੋੜ ਤੇਰਾਂ ਲੱਖ ਤਰਵੰਜਾ ਹਜ਼ਾਰ, ਕੱਲੇ ਮਾਝਾ ਜ਼ੋਨ ਦੇ ਬਾਈ ਸੌ ਤੇਤੀ ਬੱਚੇ ਜਿਨ੍ਹਾਂ ਨੇ ਅੰਮ੍ਰਿਤਧਾਰੀ ਹੋ ਕੇ ਸਕਾਲਰਸ਼ਿਪ ਲਿਆ। ਆਪਾਂ ਵੀ ਬੱਚਿਆਂ ਨੂੰ ਪ੍ਰੇਰਨਾ ਕਰੀਏ। ਲੋਕ ਤਾਂ ਕਰੋੜ ਕਰੋੜ ਵੰਡ ਕੇ ਫਿਰ ਕਹਿੰਦੇ ਸ਼ੀਲਡਾਂ ਦਿੰਦੇ, ਇਹ ਸਿਰਫ ਤੁਹਾਡੇ ਮਾਝੇ ਜ਼ੋਨ ਦਾ। ਫਿਰ ਮਾਲਵੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਕਿੰਨੇ ਬੱਚੇ ਜਿਹੜੇ ਅੰਮ੍ਰਿਤਧਾਰੀ, ਇਹ ਉਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ ਜਿਹੜੇ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਅੰਮ੍ਰਿਤਧਾਰੀ ਹੋਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਖਜ਼ਾਨਾ ਤੁਹਾਡਾ ਹੀ ਆ ਸਾਰਾ। ਕਰੋੜਾਂ ਰੁਪਈਏ ਜਿਹੜੇ ਉਹ ਇਹਨਾਂ ਕਾਰਜਾਂ ਦੇ ਵਿੱਚ ਵਰਤੇ ਜਾਂਦੇ ਆ। ਕਈ ਵਾਰੀ ਅਸੀਂ ਕਿੰਤੂ ਕਰਦੇ ਆ, ਕਈ ਵਾਰੀ ਅਸੀਂ ਇਹਨਾਂ ਗੱਲਾਂ ਦੇ ਉੱਤੇ ਕਟਾਕਸ਼ ਵੀ ਕਰਦੇ। ਮੈਂ ਇੱਕ ਦਿਨ ਪਿੱਛੇ ਅਸੀਂ ਮੀਟਿੰਗ ਸੱਦੀ ਸੀ ਵਕੀਲਾਂ ਦੀ ਚੰਡੀਗੜ੍ਹ ਦਫ਼ਤਰ ਦੇ ਵਿੱਚ, ਤੇ ਇੱਕ ਹਾਈ ਕੋਰਟ ਦਾ ਨਾਮਵਰ ਵਕੀਲ ਕਹਿੰਦਾ, ਧਾਮੀ ਸਾਹਿਬ, ਸ਼੍ਰੋਮਣੀ ਕਮੇਟੀ ਦਾ ਤਾਂ ਸਰਕਾਰ ਤੋਂ ਵੱਡਾ ਬਜਟ ਹੈ, ਤੁਸੀਂ ਕਰਦੇ ਕੀ ਆ? ਮੈਂ ਉਹ ਜਿਹੜੇ ਬੋਲ ਹਟੇ ਸਾਰੇ, ਬੋਲਣ ਤੋਂ ਬਾਅਦ ਮੈਂ ਕਿਹਾ, ਤੈਨੂੰ ਪਤਾ ਵੀ ਬਜਟ ਕਿੰਨਾ ਸਾਡਾ? ਕਹਿੰਦਾ ਨਹੀਂ। ਤੇ ਫਿਰ ਮੈਂ ਕਿਹਾ ਪੰਜਾਬ ਸਰਕਾਰ ਦਾ? ਕਹਿੰਦਾ ਜੀ ਸੁਣਿਆ ਸੁਣਾਇਆ ਗੱਲ ਕਰਦਾ। ਇਹ ਬਜਟ ਤਕਰੀਬਨ ਜੇ ਇੱਕ ਕਾਰਪੋਰੇਸ਼ਨ ਦਾ ਲਾ ਲਈਏ ਉਦੋਂ ਵੀ ਘੱਟ ਬਜਟ ਆ। ਪਰ ਸਾਡੇ ਵਿੱਚ ਇੱਕ ਇਹ ਚੱਲ ਗਈ ਪ੍ਰੈਵਲੈਂਟ, ਇੱਕ ਚੱਲੀ ਜਾਂਦੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਕਾਰ ਜਿੰਨਾ ਬਜਟ ਆ। ਇਹ ਬਜਟ ਤੁਹਾਡਾ ਹੀ ਆ। ਇਹ ਗੁਰਦੁਆਰਿਆਂ ਦੇ ਪ੍ਰਬੰਧਕ ਦੇ ਵਿੱਚ ਆ, ਸਕੂਲਾਂ ਕਾਲਜਾਂ ਦੀਆਂ ਇੰਸਟੀਟਿਊਸ਼ਨਸ, ਇਹਦੇ ਵਿੱਚ ਮੈਡੀਕਲ ਕਾਲਜ, ਕਿੰਨੇ ਪ੍ਰੋਫੈਸ਼ਨਲ ਕਾਲਜ ਆਉਂਦੇ, ਉਹ ਸਾਰੇ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸਹਿਯੋਗ ਨਾਲ ਕਰਦੀ ਆ। ਇੱਕ ਤੁਹਾਨੂੰ ਮੈਂ ਬੇਨਤੀ ਕਰਕੇ ਤੁਹਾਤੋਂ ਖਿਮਾ ਲੈ ਲਵਾਂ। ਇਸ ਧਰਤੀ ਦਾ ਕਾਨੂੰਨ ਆ, ਧਰਤੀ ਦਾ ਕਾਨੂੰਨ ਤਾਂ ਕਿ ਨਾ ਗੁਰੂ ਸਾਹਿਬ ਜੀ ਦਾ ਤਾਂ ਆਪਣਾ ਹੀ ਆ, ਸਤਿਗੁਰੂ ਜੀ ਤਾਂ ਸਾਰਿਆਂ ਨੂੰ ਗਲਵੱਕੜੀ ਚ ਲੈਂਦੇ। ਭਈ ਇਸ ਧਰਤੀ ਤੇ ਇੱਕ ਆਈਪੀਸੀ, ਆਈਪੀਸੀ ਜਿਹਨੂੰ ਇੰਡੀਅਨ ਪੀਨਲ ਕੋਡ ਕਹਿੰਦੇ, ਇੱਕ ਕ੍ਰਿਮੀਨਲ ਪ੍ਰੋਸੀਜਰ ਕੋਡ ਜਿਹਨੂੰ ਜਾਬਤਾ ਫੌਜਦਾਰੀ ਕਹਿੰਦੇ ਆ, ਉਹਦਾ ਇੱਕ ਨਿਯਮ ਆ ਭਈ ਜੇ ਬੰਦਾ ਕਿਸੇ ਨੂੰ ਟੱਕ ਲਾ ਦੇਵੇ ਉਹਦੀ ਚੌਵੀ ਛੱਬੀ ਬਣੂਗੀ, ਉਹਦਾ ਟਰਾਇਲ ਚੱਲੂਗਾ, ਉਹ ਤੇ ਚਾਰਜ ਲੱਗਣਗੇ, ਗਵਾਹੀਆਂ ਤੋਂ ਬਾਅਦ ਉਹਨੂੰ ਸਜ਼ਾ ਹੋਊ। ਉਹਦੇ ਵਿੱਚ ਦਿੱਤਾ ਵੀ ਦਸ ਸਾਲ ਤੱਕ ਸਜ਼ਾ ਹੋ ਸਕਦੀ। ਕਿਸੇ ਨੂੰ ਆਪਾਂ ਤਿੰਨ ਸੌ ਸੱਤ ਜਿਹਨੂੰ ਇਰਾਦਾ ਕਤਲ ਕਹਿ ਦਿੰਦੇ ਆ, ਉਹ ਚ ਉਮਰ ਕੈਦ ਹੋ ਸਕਦੀ ਜਾਂ ਦਸ ਸਾਲ ਵੀ ਕੈਦ ਹੋ ਸਕਦੀ। ਜੇ ਕਿਸੇ ਨੂੰ ਆਪਾਂ ਮਾਰ ਦਿੰਨੇ ਜਾਨੋਂ, ਉਹਨੂੰ ਫਾਂਸੀ ਦੀ ਸਜ਼ਾ ਵੀ ਹੁਣ ਤਾਂ ਹਟ ਗਈ ਤੇ ਉਹਨੂੰ ਆਪਾਂ ਉਮਰ ਕੈਦ ਵੀ ਕਰਦੇ ਹਾਂ। ਤੇ ਇਹ ਨਿਯਮ ਆ ਇਸ ਧਰਤੀ ਦਾ, ਇਸ ਕਾਨੂੰਨ ਦਾ, ਇਸ ਧਰਤੀ ਦੇ ਕਾਨੂੰਨ ਦਾ ਕਿ ਜੇ ਬੰਦੇ ਨੂੰ ਉਮਰ ਕੈਦ ਹੋ ਜਾਏ, ਵੀਹ ਸਾਲ ਤੋਂ ਵੱਧ ਕੈਦ ਨਹੀਂ ਕਦੇ ਵੀ ਭੋਗੀ ਜਾਂਦੀ। ਚੌਦਾਂ ਸਾਲ 'ਚ ਵੀ ਮੈਂ ਲੋਕ ਆਉਂਦੇ ਦੇਖੇ, ਸੱਤਾਂ ਸਾਲਾਂ 'ਚ ਵੀ ਲੋਕ ਆਉਂਦੇ ਦੇਖੇ।
ਤੇ ਸਾਡੇ ਵੀਹ ਤੋਂ ਤੀਹ, ਤੀਹ ਤੋਂ ਤੇਤੀ, ਕਿਹੜਾ ਕਾਨੂੰਨ ਇਸ ਧਰਤੀ ਦਾ? ਤੇ ਜੇ ਅਸੀਂ ਹੱਕ ਮੰਗਦੇ ਆ ਤੇ ਸਾਨੂੰ ਕੋਸ ਰਹੇ। ਉਹ ਤੁਹਾਡਾ ਹੀ ਕਾਨੂੰਨ ਕਹਿ ਰਿਹਾ ਵੀ ਉਮਰ ਕੈਦ ਤੋਂ ਬਾਅਦ ਕੈਦ ਹੋ ਨਹੀਂ ਸਕਦੀ, ਤੇ ਫਿਰ ਕਿਹੜਾ ਨਿਯਮ ਆ ਸਿੱਖਾਂ ਦੇ ਨਾਲ ਕਿ ਬੰਦੀ ਸਿੱਖ ਅੱਜ ਅੰਦਰ ਬੈਠੇ ਵੀਹ ਸਾਲ ਤੋਂ ਬਾਅਦ ਵੀ? ਤੇਤੀ ਸਾਲ ਦਾ ਨਿਯਮ ਤਾਂ ਤੁਹਾਡਾ ਹੀ ਆ। ਅਸੀਂ ਅਸੀਂ ਤੁਹਾਡੇ ਕੋਲੋਂ ਇਨਸਾਫ ਨਹੀਂ, ਕਾਨੂੰਨ ਜਿਹੜਾ ਤੁਹਾਡਾ ਉਹਨੂੰ ਲਾਗੂ ਕਰਾਉਣੇ ਆ। ਤੇ ਜੇ ਲਾਗੂ ਕਰਾਉਣ ਨੂੰ ਕਹਿੰਦੇ ਕਹਿੰਦੇ ਜੀ ਇਹ ਇੱਥੇ ਆ ਕੇ ਅਮਨ ਭੰਗ ਕਰਦੇ ਆ। ਹੱਦ ਹੋ ਗਈ ਇਸ ਧਰਤੀ ਦੇ ਕਾਨੂੰਨ ਦੀ। ਜੇ ਬਿਲਕਿਸ ਬਾਨੋ, ਉਹ ਜਿਹੜੀ ਵਿਚਾਰੀ ਔਰਤ ਸੀ ਮੁਸਲਮਾਨਾਂ ਦੀ, ਪੰਜ ਮਹੀਨੇ ਦਾ ਉਹਦੀ ਕੁੱਖ ਦੇ ਵਿੱਚ ਬੱਚਾ ਸੀ, ਘਿਨਾਉਣੀ ਹਰਕਤ ਕੀਤੀ ਉਹਦੇ ਨਾਲ, ਔਰ ਉਸ ਘਿਨਾਉਣੀ ਹਰਕਤ ਦੇ ਜਿਹੜੇ ਮੁਜਰਮ ਸੀ ਉਹਨਾਂ ਨੂੰ ਪੰਦਰਾਂ ਅਗਸਤ ਨੂੰ ਰਿਹਾ ਕੀਤਾ ਗਿਆ। ਰਿਹਾ ਨਹੀਂ ਕੀਤਾ ਗਿਆ, ਉੱਥੋਂ ਦੇ ਐਮਐਲਏ ਨੇ ਉਹਦੇ ਗਲ 'ਚ ਹਾਰ ਵੀ ਪਾਏ। ਤੇ ਆਪਾਂ ਇੱਕ ਪਾਸੇ ਕਹਿੰਦੇ ਵੀ ਘਿਨਾਉਣੀ ਹਰਕਤ ਜੇ ਕਿਸੇ ਨਾਲ ਕੋਈ ਵਧੀਕੀ ਸਰੀਰਕ ਤੌਰ ਤੇ ਹੁੰਦੀ ਕਿਸੇ ਨੂੰ, ਜੇ ਸੈਕਸ਼ੂਅਲ ਹਰਾਸਮੈਂਟ ਹੁੰਦੀ ਆ, ਉਹਲੇ ਸਖਤ ਕਾਨੂੰਨ ਬਣਾਈਏ, ਤੇ ਜਿਹੜੇ ਸਖਤ ਕਾਨੂੰਨ ਜਿਨ੍ਹਾਂ ਲਈ ਬਣਾਏ ਉਹ ਕੈਦਾਂ ਵੀ ਹੋ ਗਈਆਂ ਤੇ ਉਹ ਛੇਤੀ ਬਾਹਰ ਵੀ ਆਉਂਦੇ ਆ ਤੇ ਉਹਨਾਂ ਨੂੰ ਹਾਰ ਵੀ ਪਾਏ ਜਾ ਰਹੇ ਆ। ਕਿਹੜੀ ਧਰਤੀ ਦਾ ਕਾਨੂੰਨ ਆਪਾਂ ਅੱਜ ਅੱਕ ਥੱਕ ਕੇ ਹੁਣ ਆਪਾਂ ਇਹ ਸਾਰੇ ਮੁਹਿੰਮ ਸ਼ੁਰੂ ਕਰ ਰਹੇ ਹਾਂ। ਤੇ ਮੈਂ ਇਸ ਧਰਤੀ ਦੇ ਇਸ ਕਾਨੂੰਨ ਧਾੜਿਆਂ ਨੂੰ ਵੀ ਤੇ ਇਸ ਧਰਤੀ ਦੇ ਜਿਹੜੇ ਸਾਡੇ ਰਾਜ ਕਰ ਰਹੇ ਉਹਨਾਂ ਨੂੰ ਵੀ ਸੁਚੇਤ ਕਰਦਾ, ਕਿਸੇ ਦਾ ਵੀ ਸਬਰ ਨਹੀਂ ਕਦੇ ਪਰਖੀਦਾ। ਸਬਰ ਪਰਖਾਂਗੇ ਫਿਰ ਕਈ ਵਾਰੀ ਬੇਲਾ ਬਹਾ ਜਾਈਦਾ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਤਨ ਕੀਤਾ। ਆ ਬੈਠੇ ਮੇਰੇ ਕੋਲ ਮਹਿਤਾ ਸਾਹਿਬ, ਔਰ ਕਈ ਵਾਰੀ ਕਹਿ ਦਿੰਦੇ ਤੁਸੀਂ ਕੀਤਾ ਕੀ, ਇੱਕੋ ਹੀ ਗੱਲ ਕਟਾਕਸ਼ ਫੜੀ ਪਈ ਨੇ ਸ਼੍ਰੋਮਣੀ ਕਮੇਟੀ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਕੀ। ਅਸੀਂ ਦੋਏ ਭਰਾ ਨਾਲ ਸਾਡੇ ਭੌਰ ਸੀ, ਅਸੀਂ ਸਰਦਾਰ ਰਾਜੋਆਣੇ ਦੀ ਮਰਸੀ ਪਟੀਸ਼ਨ ਉੱਥੇ ਪਾ ਕੇ ਆਏ, ਔਰ ਉਹ ਵਾਹਦ ਬੰਦੇ ਦੀ ਮੈਂ ਕੁਰਬਾਨੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਉਹਨੇ ਕਨਫੈਸ਼ਨ ਕੀਤਾ, ਜਿਹਨੂੰ ਜੁਰਮ ਇਕਬਾਲ ਕਹੀਦਾ, ਉਹ ਕਹਿੰਦਾ ਮੈਂ ਤਾਂ ਆਪਣਾ ਜੋ ਕਰਨਾ ਸੀ ਕਰਦਾ, ਹੁਣ ਤੁਸੀਂ ਜੋ ਫਾਂਸੀ ਲਾਉਣੀ ਲਾ ਦਿਓ। ਉਹਦੀ ਵੱਖਰੀ ਡਿਸਟਿੰਕਸ਼ਨ ਸੀ। ਅਸੀਂ ਗਏ, ਉਹ ਪਟੀਸ਼ਨ ਵੀਹ ਸੌ ਚੌਦਾਂ ਚ ਪਾਈ। ਭਾਈ ਸਾਡੇ ਦਵਿੰਦਰਪਾਲ ਸਿੰਘ ਭੁੱਲਰ, ਉਹਦੀ ਅਸੀਂ ਪਟੀਸ਼ਨ ਜਾ ਕੇ ਆਪ ਪਾਈ। ਇਹ ਵੀਹ ਸੌ ਚੌਦਾਂ ਦੀਆਂ ਗੱਲਾਂ ਹੁਣ ਦੀਆਂ ਨਹੀਂ। ਤੇ ਮੈਂ ਇੱਕ ਗੱਲ ਹੋਰ ਵੀ ਕਹਿਣਾ ਹੁੰਨਾ ਵੀ ਜੇ ਤੁਸੀਂ ਪਹਿਲਾਂ ਕੁਛ ਨਹੀਂ ਕੀਤਾ ਤੇ ਜੇ ਹੁਣ ਕਰਨ ਲੱਗ ਪਏ ਤੇ ਕੋਈ ਗੁਨਾਹ ਹੋ ਗਿਆ। ਆਪਾਂ ਹਰ ਇੱਕ ਪਿਰਤ ਨੂੰ ਆਪਾਂ ਇਹ ਪੰਥਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੇ ਕਿਸੇ ਵੀ ਸਿਧਾਂਤ ਤੇ ਜਿਹਨੇ ਆਪਣਾ ਸਿਰ ਦਿੱਤਾ, ਜਿਹਨੇ ਆਪਣੀਆਂ ਕਾਲ ਕੋਠੜੀਆਂ ਦੇ ਵਿੱਚ ਜਾ ਕੇ ਦਿਨ ਬਤੀਤ ਕੀਤੇ, ਉਹਦੀ ਹਮੇਸ਼ਾ ਹੀ ਸਾਰ ਲਈ ਆ। ਆ ਜੋਧਪੁਰ ਦੇ ਕੈਦੀ ਬੈਠੇ ਆ। ਮੈਂ ਆਪ ਵਕੀਲ ਰਿਹਾ ਉੱਨੀ ਸੌ ਚੁਰਾਸੀ ਦੇ ਵਿੱਚ, ਰਜਿੰਦਰ ਸਿੰਘ ਧਾਲੀਵਾਲ ਟੌਹੜਾ ਸਾਹਿਬ ਅੰਦਰ ਸੀ ਉਦੋਂ, ਐਕਟਿੰਗ ਪ੍ਰਧਾਨ ਸੀ, ਤੇ ਪੰਜ ਪੰਜ ਮੈਂਬਰ ਹਰ ਇੱਕ ਜ਼ਿਲ੍ਹੇ 'ਚ ਬਣਾਏ ਸੀ ਸ਼੍ਰੋਮਣੀ ਕਮੇਟੀ ਨੇ, ਵੀ ਇਹਨਾਂ ਲੋਕਾਂ ਨੂੰ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਇਹਨਾਂ ਨੂੰ ਸਰੀ ਸਹਾਇਤਾ ਦੇਣੀ ਹੈ। ਤੇ ਉਸ ਤੋਂ ਬਾਅਦ ਜੇ ਧਰਮੀ ਫੌਜੀਆਂ ਦੀ ਗੱਲ ਕਰ ਲਵਾਂ, ਆ ਮੌਜੂਦਾ ਸਮੇਂ ਦੀ ਗੱਲ ਕਰ ਲਵਾਂ, ਤੇ ਸਾਡੇ ਕੋਲ ਰਿਕਾਰਡ ਪਿਆ ਕਿ ਅਸੀਂ ਕਿਸੇ ਨੂੰ ਇਹ ਚਿਤਾਰਨਾ ਨਹੀਂ ਚਾਹੁੰਦੇ ਵੀ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ। ਸ਼੍ਰੋਮਣੀ ਕਮੇਟੀ ਆਪਣੇ ਹਿੱਤਾਂ ਦੀ ਪੂਰਤੀ ਹਮੇਸ਼ਾ ਕਰਦੀ ਰਹੀ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਤਾਂ ਸੁਭਾਅ ਸੀ, ਉਹਨੂੰ ਪਤਾ ਲੱਗ ਜਾਏ ਸ਼ਹੀਦ ਪਰਿਵਾਰ ਆ, ਉਂਗਲ ਫੜ ਕੇ ਭਰਤੀ ਕਰ ਦਿੰਦੇ ਸੀ। ਔਰ ਅੱਜ ਇੱਥੇ ਬੈਠੇ ਆ ਸਾਡੇ ਜਿੰਨੇ ਵੀ ਮੁਲਾਜ਼ਮ ਆ, ਇਹਨਾਂ ਨੂੰ ਪਤਾ ਵੀ ਕਿੰਨੇ ਕਿੰਨੇ ਪਰਿਵਾਰ ਜਿਹੜੇ ਉਹਨਾਂ ਪਰਿਵਾਰਾਂ ਚੋਂ ਆਏ ਆ, ਅੱਜ ਵੀ ਉੱਥੇ ਉਸ ਪਵਿੱਤਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਨੌਕਰੀਆਂ ਕਰ ਰਹੇ ਆ। ਇਹ ਮੈਂ ਤਾਂ ਥੋੜ੍ਹੀਆਂ ਜਿਹੀਆਂ ਗੱਲਾਂ ਸਖਤੀ ਨਾਲ ਕਰ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਸੰਸਥਾ ਆ, ਇਸ ਸੰਸਥਾ ਨੂੰ ਕਮਜ਼ੋਰ ਕਰਾਂਗੇ। ਪਵਿੱਤਰ ਗੁਰਬਾਣੀ ਕਹਿੰਦੀ ਜਿਹੜੇ ਜੰਗਲ ਨੂੰ ਅੱਗ ਲੱਗਦੀ ਆ ਬਚਦਾ ਕੋਈ ਨਹੀਂ। ਫਿਰ ਇਹ ਨਹੀਂ ਵੀ ਇਹ ਝੁਲਸੇ ਜਾਣਗੇ, ਪ੍ਰਬੰਧਕ ਕਰਤਾ ਕਮਜ਼ੋਰ ਹੋ ਸਕਦੇ ਆ, ਤੇ ਫਿਰ ਦੂਜੇ ਵੀ ਬਚਾਂਗੇ ਤਾਂ ਨਹੀਂ ਬਚਾਂਗੇ ਕਿੱਦਾਂ ਜੇ ਗੁਰਬਾਣੀ ਨਾਲ ਜੁੜਾਂਗੇ। ਸਤਿਗੁਰ ਜੀ ਇੱਕ ਪਾਣੀ ਦੇ ਸਮੁੰਦਰ ਅੰਗਲ ਜੰਗ ਜੰਗਲ ਦੀ ਅੱਗ ਚੋਂ ਵੀ ਬਚਾ ਲੈਂਦੇ ਆ। ਤੇ ਐਵੇਂ ਹੋਇਆ, ਲੋਕ ਬਚੇ ਆ ਜਿਹਨੀ ਸਤਿਗੁਰ ਦਾ ਭਰੋਸਾ ਲਿਆ। ਸਿੱਖੀ ਸਤਿਗੁਰ ਜੀ ਨੇ ਪਿੰਡੇ ਤੇ ਹੰਢਾਉਣ ਨੂੰ ਦਿੱਤੀ ਆ। ਤੇ ਜੇ ਮੇਰੇ ਵਰਗਾ ਉਂਗਲ ਨੂੰ ਲਹੂ ਲਾ ਕੇ ਕਹੇ ਵੀ ਮੈਂ ਵੀ ਸ਼ਹੀਦ ਆ, ਇਦਾਂ ਨਹੀਂ ਲੋਕਾਂ ਨੇ ਨਿਰਣਾ ਕਰਨਾ ਹੁੰਦਾ। ਯਤਨ ਕਰੀਏ ਇਕੱਠੇ ਹੋ ਕੇ ਇੱਕ ਦੂਏ ਤੇ ਕਟਾਕਸ਼ ਨਾ ਕਰੀਏ। ਬਹੁਤ ਮੈਂ ਦੇਖਦਾ ਸੋਸ਼ਲ ਮੀਡੀਆ ਤੇ ਕੋਸਿਆ ਜਾ ਰਿਹਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫਰਜ਼ਾਂ ਤੋਂ ਪਿੱਛੇ ਤਾਂ ਹਟਦੀ ਨਹੀਂ। ਤੇ ਜੇ ਆਪਾਂ ਇੱਕ ਦੂਏ ਨੂੰ ਐਵੇਂ ਨੀਵਾਂ ਹੀ ਦਿਖਾ ਲਾਂਗੇ ਤੇ ਉਹ ਸੈਂਟਰ ਦੀ ਸਰਕਾਰ ਟੋਲਦੀ ਆ ਵੀ ਇੱਕ ਦੂਏ ਨੂੰ ਨੀਵਾਂ ਦਿਖਾ ਲਓ, ਸਾਡੇ ਲਈ ਤਾਂ ਠੀਕ ਆ। ਇਹ ਆਪਾਂ ਜਿਹੜਾ ਥੱਲੜਾ ਪੱਧਰ ਬੰਦ ਕਰੀਏ, ਇਕੱਠੇ ਹੋ ਕੇ ਹੰਬਲਾ ਮਾਰੀਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਖਤੀ ਮੁਹਿੰਮ, ਤੇ ਕਈ ਵਾਰੀ ਵੱਡੇ ਵਕੀਲ ਕਹਿੰਦੇ ਜੀ ਇਹ ਸ਼੍ਰੋਮਣੀ ਕਮੇਟੀ ਇਹ ਦਸਤਖਤ ਕਰਵਾ ਕੇ, ਕਿਉਂ ਦਸਤਖਤ ਤਾਂ ਉੱਦਾਂ ਹੀ ਹੋ ਜਾਂਦੇ। ਤੇ ਮੈਂ ਕਹਿੰਦਾ ਤੁਸੀਂ ਕਰਾ ਦਿਓ ਫਿਰ ਦਸਤਖਤ। ਸੋਸ਼ਲ ਮੀਡੀਆ 'ਚ ਬੋਲ ਰਹੇ ਆ। ਇਹ ਦਸਤਖਤਾਂ ਦੀ ਇੱਕ ਅਹਿਮੀਅਤ ਆ। ਇਹ ਤੀਹ ਚਾਲੀ ਲੱਖ ਦਸਤਖਤ ਯੂ ਐਨ ਓ ਚੋਂ ਵੀ ਜਾਣੇ ਆ। ਉਹ ਯੂ ਐਨ ਓ ਜਿਹਨੇ ਉੱਥੇ ਆਪਣੇ ਸਾਡੇ ਜਿਹੜੇ ਸਿੰਘੂ ਬਾਰਡਰ ਤੇ ਜਿਹੜੇ ਲੱਗੇ ਸੀ ਧਰਨੇ, ਤੇ ਯੂ ਐਨ ਓ ਦੇ ਵਿੱਚੋਂ ਵੀ ਆਵਾਜ਼ਾਂ ਉੱਠੀਆਂ ਸੀ। ਤੇ ਅਸੀਂ ਜੇ ਕਰ ਰਹੇ ਹਾਂ ਤੇ ਸਾਨੂੰ ਇਹ ਕਹਿ ਕੇ ਵੀ ਸ਼ਾਇਦ ਸਾਡਾ ਯੋਗਦਾਨ ਛੋਟਾ, ਗੁਰੂ ਸਾਹਿਬ ਕਿਰਪਾ ਕਰਨ। ਮੈਂ ਸਮੁੱਚੇ ਪੰਥ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਇੱਕ ਸੁਰਤਾ ਦੇ ਵਿੱਚ ਆਈਏ। ਨਿਰਣਾ ਤੁਹਾਡੀ ਵੱਧ ਕੁਰਬਾਨੀ, ਕਿਸੇ ਦੀ ਘੱਟ ਕੁਰਬਾਨੀ, ਆਪਾਂ ਇਸ ਕੰਮ 'ਚ ਨਾ ਪਈਏ। ਅਕਾਲੀ ਹੋਣਾ ਜਿਹੜਾ ਇੱਕ ਮਾਣ ਆ, ਮਾਣ ਇਸ ਕਰਕੇ ਆ, ਪੁਰਾਣਾ ਵੇਲਾ ਚੇਤਾ ਕਰੋ, ਪਿੰਡ ਦੇ ਵਿੱਚ ਇੱਕ ਨੀਲੀ ਦਸਤਾਰ ਵਾਲਾ ਹੁੰਦਾ ਸੀ ਤੇ ਉਹ ਕਹਿੰਦੇ ਸੀ ਜੀ ਐਸ ਅਕਾਲੀ ਕੋਲ ਜਾਓ, ਇਹ ਸੱਚ ਬੋਲਦਾ। ਅੱਜ ਵੀ ਇਹ ਪ੍ਰਣ ਚੱਲ ਰਿਹਾ। ਮੈਂ ਵਿਦੇਸ਼ਾਂ ਦੀ ਧਰਤੀ ਤੇ ਦੇਖਿਆ, ਸਾਡੇ ਇੱਕ ਡਿਸਟ੍ਰਿਕਟ ਅਟਾਰਨੀ ਰਿਟਾਇਰ ਹੋ ਕੇ ਗਿਆ, ਉਹਦਾ ਨਾਂ ਸਰਦਾਰ ਬਲਵੀਰ ਸਿੰਘ ਅਟਵਾਲ, ਖੁਰਦਪੁਰ ਦਾ ਰਹਿਣ ਵਾਲਾ, ਅੰਮ੍ਰਿਤਧਾਰੀ ਸੀ। ਡਿਸਟ੍ਰਿਕਟ ਅਟਾਰਨੀ ਰਿਟਾਇਰ ਹੋ ਕੇ ਕੈਨੇਡਾ ਚਲੇ ਗਿਆ। ਕਹਿੰਦਾ ਮੈਂ ਧਾਮੀ ਇੱਕ ਮਹੀਨੇ 'ਚ ਵਾਪਸ ਆ ਜਾਣਾ। ਉਹ ਮੁੜਿਆ ਨਾ। ਜਦੋਂ ਆਇਆ ਤੇ ਮੈਂ ਉਹਨੂੰ ਕਿਹਾ ਭਈ ਤੂੰ ਵਾਪਸ ਆਉਣਾ ਸੀ। ਕਹਿੰਦਾ ਮੈਂ ਉੱਥੇ ਮੇਰਾ ਚਿੱਤ ਲੱਗ ਗਿਆ। ਕਹਿੰਦਾ ਲੱਗਾ ਵੀ ਕਿੱਦਾਂ? ਕਿ ਇੱਕ ਅਦਾਲਤ ਦੇ ਵਿੱਚ ਕੇਸ ਚੱਲਦਾ ਸੀ ਤੇ ਮੈਂ ਇੱਕ ਵਸੀਅਤ ਦਾ ਗਵਾਹ ਸੀ ਤੇ ਸੀਗਾ ਵੀ ਝੂਠਾ। ਮੇਰੇ ਰਿਸ਼ਤੇਦਾਰੀ ਦਾ ਕੇਸ ਸੀ, ਮੈਂ ਗਵਾਹੀ ਪਾ ਬੈਠਾ ਤੇ ਜਿਸਲੇ ਜੱਜ ਨੇ ਕਿਹਾ ਤੂੰ ਪੰਜਾਂ ਕਕਾਰਾਂ ਦਾ ਧਾਰਨੀ, ਕਹਿੰਦਾ ਹਾਂ। ਤੇ ਮੈਂ ਦੱਸਿਆ ਮੈਂ ਡਿਸਟ੍ਰਿਕਟ ਅਟਾਰਨੀ ਰਿਟਾਇਰ ਆ, ਕਹਿੰਦਾ ਇਹ ਝੂਠ ਨਹੀਂ ਬੋਲਦੇ, ਇਹਨੂੰ ਐਜ it ਜੇ ਮੰਨ ਲਓ। ਇਹ ਅੱਜ ਵੀ ਸਾਡੇ ਚੱਲ ਰਹੀ ਆ। ਜੇ ਹੋਵੇ ਗੁਰੂ ਕਾ ਸਿੱਖ, ਜੇ ਕਪਟ ਮੇਰੇ ਵਾਂਗੂ ਬੋਲਣਾ ਹੋਰ ਕਰਨਾ ਹੋਰ, ਫੇਰ ਨਹੀਂ ਲੋਕ ਯਕੀਨ ਕਰਦੇ। ਲੋਕ ਤੁਹਾਡੇ ਕਰਤਾਰਾਂ ਨੂੰ ਵਾਂਚਦੇ ਆ, ਲੋਕ ਭਲੀ ਭਾਂਤ ਜਾਣਦੇ ਆ ਵੀ ਕਿਹਦਾ ਕੀ ਪਿਛੋਕੜ ਆ ਤੇ ਅੱਜ ਕੀ ਆ। ਆਪਾਂ ਪਿਛੋਕੜ ਨਾ ਫਰੋਲੀਏ, ਅੱਗਾ ਸਵਾਰੀਏ, ਗੁਰਬਾਣੀ ਦੇ ਲੜ ਲੱਗੀਏ ਤੇ ਜਿਹੜੇ ਸਿੱਖ ਕੌਮ ਦੇ ਮੁੱਢਲੇ ਸਿਧਾਂਤ ਉਹਨਾਂ ਨੂੰ ਧਾਰਨ ਕਰੀਏ। ਆ ਅੱਜ ਮੈਂ ਆਉਂਦਾ ਹੀ ਸੁਣਦਾ ਸੀ, ਮੈਂ ਤਾਂ Facebook ਦੇ ਵਿੱਚ ਪੈਂਦਾ ਨਹੀਂ, WhatsApp ਜ਼ਰੂਰ ਮੈਂ ਥੋੜਾ ਬਹੁਤਾ ਆਹ ਮੈਨੂੰ ਆ ਜਾਂਦੀਆਂ ਵੀਡੀਓ ਮੈਂ ਚਲਾ ਲੈਣਾ, ਕਿਉਂਕਿ ਮੈਂ ਟਾਈਮ ਹੀ ਨਹੀਂ ਜਾਇਆ ਕਰਦਾ ਕਿੱਥੇ ਖੋਪਰੀ ਦੇ ਵਿੱਚ ਪਾਈ ਜਾਓ ਤੇ ਫਿਰ ਕੁਝ ਕਰੋਗੇ। ਤੇ ਅੱਜ ਮੈਂ ਬੈਠਾ ਸੋਚਦਾ ਸੀ, ਕੱਲ ਪਰਸੋਂ ਕੁਰੂਕਸ਼ੇਤਰ ਗੁਰਦੁਆਰਾ ਸਾਹਿਬਾਨ, ਮੈਂ ਤੁਹਾਨੂੰ ਵੀ ਸਪਸ਼ਟ ਕਰਦੇ ਹਾਂ, ਸ਼੍ਰੋਮਣੀ ਕਮੇਟੀ ਗੋਲਕਾਂ ਦੀ ਲੜਾਈ ਨਹੀਂ ਲੜਦੀ। ਉਹ ਸਾਡੇ ਭਰਾ ਆ ਹਰਿਆਣੇ ਵਾਲੇ, ਉਹ ਸਾਡਾ ਹੀ ਫਿਰਕਾ ਆ। ਭਰਾ ਮਾਰੂ ਜੰਗ ਹਰਿਆਣੇ ਦੀ ਸਰਕਾਰ ਕਰਾਉਣ ਲਈ ਬਜੇਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਸਿੱਖਾਂ ਦੇ ਵਿੱਚ ਲੜਾਈ ਲੜਾਂਗੇ, ਉਦਾਂ ਤਾਂ ਸਾਡੇ ਨਾਲ ਰਲਣਾ ਨਹੀਂ। ਦਿੱਲੀ ਦੇ ਵਿੱਚ ਚੋਣਾਂ ਹੋਈਆਂ, ਸਿੱਖਾਂ ਨੇ ਵੋਟਾਂ ਪਾਈਆਂ, ਐਮ ਸੀ ਆਈ ਦੀ ਚੋਣ ਹੋਈ ਆ। ਹੁਣ ਉਹਨਾਂ ਦੀ ਕੋਝੀ ਸਾਜ਼ਿਸ਼ ਆ ਵੀ ਸਿੱਖਾਂ ਨੂੰ ਆਪੋ ਵਿੱਚ ਹੀ ਲੜਾਈਏ, ਫਿਰ ਲੜਾ ਕੇ ਵੋਟਾਂ ਲਵਾਂਗੇ, ਇੱਕ ਹਿੱਸਾ ਤਾਂ ਸਾਡੇ ਕੋਲ ਆਊਗਾ ਹੀ ਨਾ। ਤੁਸੀਂ ਦੱਸੋ, ਕਦੇ ਗੁਰੂ ਘਰਾਂ ਦੇ ਜਿੰਦੇ ਵੀ ਤੋੜੇ ਜਾਂਦੇ ਆਰੀਆਂ ਦੇ ਨਾਲ, ਕਦੇ ਗੁਰਦੁਆਰਿਆਂ ਦੇ ਕਬਜ਼ੇ ਵੀ ਲਈ ਜਾਂਦੇ ਆਰਿਆਂ ਦੇ ਨਾਲ, ਵੱਢ ਵੱਢ ਕੇ ਕਟਰਾਂ ਨਾਲ ਫਿਰ ਜਿੰਦੇ ਲਾਏ ਤੇ ਫਿਰ ਕੱਲ ਮਰਿਆਦਾ ਦਾ ਉਲੰਘਣ ਕੀਤਾ ਤੇ ਉਲਟਾ ਕਹਿ ਦਿੱਤਾ ਜੀ ਇਹ ਤਾਂ ਸ਼੍ਰੋਮਣੀ ਕਮੇਟੀ ਵਾਲੇ ਕਰਦੇ। ਸ਼੍ਰੋਮਣੀ ਕਮੇਟੀ ਦਾ ਤਾਂ ਕੋਈ ਮੈਂਬਰ ਗਿਆ ਹੀ ਨਹੀਂ ਉੱਥੇ। ਜੇ ਹਰਿਆਣੇ ਦੇ ਸਿੱਖ ਆਪਣਾ ਉੱਥੇ ਕੋਈ ਕਰਦੇ ਆ ਰੋਸ ਮੁਜ਼ਾਹਰਾ ਤੇ ਕੋਈ ਹੱਕ ਨਹੀਂ ਉਹਨਾਂ ਨੂੰ ਕਰਨ ਦਾ। ਚੱਕ ਕੇ ਪਰਚਾ ਦਰਜ ਕਰਤਾ, ਨੌ ਫੜ ਕੇ ਅੰਦਰ ਦੇ ਦਿੱਤੇ ਤੇ ਵੀਹ ਅਨਨੋਨ ਕਰਕੇ ਉਹਨਾਂ ਦੇ ਹੋਰ ਡਰਾਵੇ ਧਮਕਾਵੇ ਦੇ ਦਿੱਤੇ। ਤੇ ਅੱਜ ਅੱਜ ਨਿਮਸਰ ਗੁਰਦੁਆਰਾ ਉੱਥੇ ਗਿਆ, ਉਹਨਾਂ ਦਾ ਧਮੀਜਾ ਜਿਹੜਾ ਜਨਰਲ ਸਕੱਤਰ, ਜਿਹੜਾ ਕਹਿੰਦਾ ਸਿੱਖੀ ਮੈਂ ਹੀ ਆਪਣੇ ਸਿਰ ਤੇ ਚੱਕੀ ਹੋਆ, ਨਾਲ ਸਾਡੇ ਇੱਕ ਭੁਪਿੰਦਰ ਸਿੰਘ ਅਸੰਧ ਮੈਂਬਰ ਆ, ਮੇਰੇ ਨਾਲ ਤਾਂ ਪਹਿਲਾਂ ਛਿਆਨਵੇਂ ਚ ਵੀ ਮੈਂਬਰ ਰਿਹਾ, ਟੌਹੜਾ ਸਾਹਿਬ ਦਾ ਚੇਲਾ ਹੁੰਦਾ ਸੀ। ਉੱਥੇ ਜਾ ਕੇ ਨਿਮਸਰ ਇੰਸਪੈਕਟਰ ਗਿਆ ਸੀ, ਗੋਲਕਾਂ ਨਹੀਂ ਖੋਲਣ ਦਿੱਤੀਆਂ, ਚਾਬੀ ਫੜੀ ਆਪਣੇ ਜਿੰਦੇ ਲਾਤੇ ਖੋਲ ਕੇ। ਹੁਣ ਧਮਤਾਨ ਸਾਹਿਬ ਗਏ ਹੋ ਆ, ਉਹ ਯਾਰੋ ਅਸੀਂ ਤਾਂ ਕਹਿੰਦੇ ਕੁਛ ਨਹੀਂ, ਇੱਕ ਸੰਸਥਾ ਆ, ਉਹ ਸੰਸਥਾ ਦਾ ਜੇ ਕੋਈ ਕਾਨੂੰਨ ਕਾਇਦੇ ਨਾਲ ਫੈਸਲਾ ਹੋ ਗਿਆ ਤੇ ਤੁਸੀਂ ਇੱਕ ਚਿੱਠੀ ਵੀ ਨਹੀਂ ਪ੍ਰਧਾਨ ਨੂੰ ਪਾਈ, ਇੱਕ ਚਿੱਠੀ ਅਕਾਲ ਤਖਤ ਨੂੰ ਹੀ ਪਾ ਦਿੰਦੇ, ਇਕੱਠੇ ਹੋ ਕੇ ਅਕਾਲ ਤਖਤ ਦੇ ਸਨਮੁਖ ਹੀ ਹੋ ਜਾਂਦੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਜਾਂਦੇ। ਇੱਕ ਵਿਧਾਨ ਹੁੰਦਾ, ਸਾਡੇ ਪਿੰਡ 'ਚ ਕਮੇਟੀ ਬਣਨੀ ਹੋਵੇ, ਕਹਿੰਦੇ ਚਲੋ ਗੁਰੂ ਦੀ ਤਾਬਿਆ ਅਰਦਾਸ ਕਰੀਏ ਫੇਰ ਕਰਾਵਾਂਗੇ, ਕਿ ਗੁਰਦੁਆਰੇ ਦੀ ਕਮੇਟੀ ਬਣਨੀ ਨਾ। ਤੇ ਹਰਿਆਣੇ ਦੀ ਐਡਹੌਕ ਕਮੇਟੀ ਸਰਕਾਰ ਨੇ ਬਣਾਈ ਤੇ ਚੋਣ ਹੋ ਰਹੀ ਡੀਸੀ ਦੇ ਦਫ਼ਤਰ ਦੇ ਵਿੱਚ। ਇਹਨੇ ਸਮਝਿਆ ਨਹੀਂ ਕਿ ਮੁੱਢਲਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਿਧਾਂਤ ਹੇਠ ਸਾਰਾ ਕੁਝ ਅਰਦਾਸ ਕਰਕੇ ਹੋਣਾ, ਹੁਕਮਨਾਮਾ ਲੈ ਕੇ ਦੇ ਕਰਾ ਕੇ, ਤੇ ਕੋਈ ਨਹੀਂ ਕੀਤੀ। ਤੇ ਅੱਜ ਉੱਥੇ ਸਾਨੂੰ ਦੱਸ ਰਹੇ ਆ ਵੀ ਤੁਸੀਂ ਮਰਿਆਦਾ ਦਾ ਭੰਗ ਕਰਦੇ ਆ। ਇਹ ਸਾਰਾ ਕੁਝ ਸਰਕਾਰ ਦੇ ਕਹੇ ਤੇ ਹੋ ਰਿਹਾ। ਤੇ ਹੁਣ ਮੈਂ ਇਸ ਕਰਕੇ ਥੋੜ੍ਹੀ ਜਿਹੀ ਜੋਸ਼ੀਲੀ ਭਾਸ਼ਾ ਬੋਲ ਗਿਆ ਕਿ ਅੱਜ ਨਰੈਣੂ ਦਾ ਰੋਲ ਸਿੱਖਾਂ ਕੋਲੋਂ ਫਿਰ ਦੁਬਾਰਾ ਕਰਵਾਇਆ ਜਾ ਰਿਹਾ। ਤੇ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਨਰੈਣੂ ਦਾ ਰੋਲ ਕਿਹੜਾ ਆ ਲੋਕਾਂ ਨੇ ਪਰਖ ਲੈਣਾ। ਅੱਜ ਵੀ ਮੈਂ ਕਹਿੰਦਾ, ਅੱਜ ਵੀ ਮੇਰੀ ਗੱਲ ਉੱਥੇ ਹੋਈ ਸੀ, ਸਾਡੇ ਪੰਜ ਮੈਂਬਰੀ ਕਮੇਟੀ ਵੀ ਗਈ ਆ ਕਿ ਇਹ ਕਿਹੜਾ ਕਾਰਜ ਆ ਜਿਹੜਾ ਜ਼ੋਰ ਨਾਲ ਕਰ ਰਹੇ ਆ। ਅਸੀਂ ਤਿਆਰ ਆ, ਇੱਕ ਸੰਸਥਾ ਦਾ ਨਿਯਮ ਹੁੰਦਾ, ਜੇ ਕਿਸੇ ਨੇ ਪਿੰਡਾਂ ਦੀ ਵੰਡ, ਘਰਾਂ ਦੀ ਵੀ ਵੰਡ ਹੁੰਦੀ ਆ ਤੇ ਸਿਆਣੇ ਆ ਕੇ ਕਹਿੰਦੇ ਆਹ ਚੀਜ਼ ਤੇਰੇ ਹਿੱਸੇ ਆ, ਚੀਜ਼ ਆ ਤੇਰੇ ਹਿੱਸੇ। ਇਹ ਤਾਂ ਸ਼੍ਰੋਮਣੀ ਕਮੇਟੀ ਦਾ ਉੱਨੀ ਸੌ ਪੱਚੀ ਦਾ ਐਕਟ ਬਣਿਆ ਆ। ਗੋਰੇ ਬੜੇ ਸ਼ੈਤਾਨ ਸੀ, ਬੜੀ ਉਹਨਾਂ ਦੀ ਅਕਲ ਬੁੱਧੀ ਤੇਜ਼ ਚੱਲਦੀ ਸੀ। ਆ ਸਿੰਘ ਸਾਹਿਬ ਕਹਿ ਕੇ ਹਟੇ ਨਾ, ਤਕਾਲਾਂ ਨੂੰ ਚਾਬੀਆਂ ਫੜਾਤੀਆਂ, ਉਹਨੂੰ ਪਤਾ ਸੀ ਇਹ ਕੌਮ ਨਾਲ ਤਕਰਾਰ ਕਰਾਂਗੇ ਨੁਕਸਾਨ ਹੋਊ। ਆਜ਼ਾਦ ਭਾਰਤ ਦੇ ਵਿੱਚ ਨਹੀਂ, ਗੁਲਾਮ ਭਾਰਤ ਦੇ ਵਿੱਚ ਚਾਬੀਆਂ ਦਿੱਤੀਆਂ। ਅੱਜ ਆਜ਼ਾਦ ਭਾਰਤ ਦੇ ਵਿੱਚ ਚਾਬੀਆਂ ਜਿਹੜੀਆਂ ਆਪਾਂ ਭਾਲਦੇ ਫਿਰਦੇ, ਉਹਨਾਂ ਕੋਲੋਂ ਅੱਜ ਗੁਲਾਮ ਆ ਆਪਾਂ। ਗੁਲਾਮੀ ਦਾ ਅਹਿਸਾਸ ਨਾ ਕਰੋ। ਤੇ ਜਿਹੜੀ ਤੁਹਾਡੀ ਵਿਚਾਰਧਾਰਾ ਨੂੰ ਅੱਜ ਮਾਰਨ ਜਾ ਰਹੇ ਆ, ਉਹ ਤੁਹਾਡੇ ਭਰਾ ਮਾਰੂ ਜੰਗ ਨੂੰ ਜਿਹੜੀ ਆ, ਜਿਹੜੀ ਕੱਲ ਉੱਥੇ ਹੋਈ, ਉਹ ਭਰਾ ਮਾਰੂ ਜੰਗ ਹੋਰ ਵੀ ਕਰਵਾਉਣਗੇ ਔਰ ਕਰਵਾ ਰਹੇ ਆ। ਉਹਨਾਂ ਦੀ ਮਨਸ਼ਾ ਹੀ ਇਹ ਆ ਭਈ ਹਰਿਆਣੇ ਦੇ ਵਿੱਚ ਸਿੱਖ ਲੜਨ, ਚੌਵੀ ਦੀਆਂ ਵੋਟਾਂ ਆਈਆਂ ਪੰਜਾਬ ਦੇ ਵਿੱਚ ਵੀ ਤੇ ਬਾਕੀ ਵੀ ਆਪਾਂ ਇਹਦੇ ਵਿੱਚੋਂ ਵੋਟਾਂ ਲੈ ਕੇ ਇਹਦੇ ਵਿੱਚੋਂ ਸੋਹਣੀ ਰਾਜਨੀਤੀ ਕਰਾਂਗੇ। ਉਹ ਅਕਾਲ ਤਖਤ ਤੇ ਆਉਣ ਦੀ ਬਜਾਏ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਆਉਣ ਦੀ ਬਜਾਏ ਕਿਹਦੇ ਕੋਲ ਗਏ? ਉੱਥੋਂ ਦੇ ਮੁੱਖ ਮੰਤਰੀ ਦੇ ਕੋਲ। ਤੇ ਮੈਂ ਕਹਿੰਦਾ ਸਤਿਗੁਰੂ ਜੀ ਕਿਰਪਾ ਕਰਨ, ਮੈਂ ਕੋਈ ਅਭਿਮਾਨੀ ਨਹੀਂ, ਪਰ ਜਿਹਨੇ ਵੀ ਸਾਡੇ ਤੇ ਵੀ ਦੋਸ਼ ਲੱਗਦੇ ਆ, ਕਿਉਂਕਿ ਸਿੱਖ ਜਦੋਂ ਅੰਮ੍ਰਿਤਸਰ ਸ਼੍ਰੀ ਅਕਾਲ ਤਖਤ ਦੀ ਤਾਬਿਆ, ਗੁਰੂ ਗ੍ਰੰਥ ਦੀ ਤਾਬਿਆ ਆਉਂਦਾ, ਤਾਣ ਲੈ ਕੇ ਜਾਂਦਾ। ਜਿੱਲੇ ਬਿਲਡਿੰਗਾਂ ਵਾਲੀਆਂ ਰਾਜਧਾਨੀਆਂ ਦਿੱਲੀ ਜਾਂ ਚੰਡੀਗੜ੍ਹ ਨੂੰ ਤੁਰਾਂਗੇ, ਫਿਰ ਖੁਆਰ ਹੋਵਾਂਗੇ ਤੇ ਅਸੀਂ ਹੋਏ ਆ ਤੇ ਇਹ ਹੋਣਗੇ। ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਕੌਮ ਦੇ ਵਿੱਚ ਭਰਾ ਮਾਰੂ ਜੰਗ ਅੱਜ ਵੱਡੇ ਪੱਧਰ ਤੇ ਪ੍ਰਬਲ ਕੀਤੀ ਹੋਈ ਆ। ਪਹਿਲਾਂ ਹਜੂਰ ਸਾਹਿਬ ਦਾ ਪ੍ਰਬੰਧ ਖੋਇਆ ਗਿਆ, ਅੱਜ ਐਡਮਿਨਿਸਟ੍ਰੇਟਰ ਲਾਇਆ। ਕਿਸੇ ਵੇਲੇ ਸ਼੍ਰੋਮਣੀ ਕਮੇਟੀ ਦੀ ਉੱਥੇ ਮੈਜੋਰਟੀ ਮੈਂਬਰਾਂ ਦੀ ਹੁੰਦੀ ਸੀ, ਤਖਤ ਪਟਨਾ ਸਾਹਿਬ ਤੇ ਹੁੰਦੀ ਸੀ, ਉਹ ਖੋਹ ਲਏ। ਉਹ ਤੋਂ ਬਾਅਦ ਨਾਨਕ ਮਤਾ ਸੀ, ਚੋਣ ਵੀ ਨਹੀਂ ਹੋਣ ਦਿੱਤੀ ਆਪਣੇ ਮੈਂਬਰਾਂ ਨੂੰ ਲੈ ਕੇ, ਤੇ ਉੱਥੇ ਦਾ ਜਿਹੜਾ ਜਨਰਲ ਸਕੱਤਰ ਬਣਾਇਆ ਉਹ ਆਰ ਐਸ ਐਸ ਦਾ ਕੱਟੜ ਬੰਦਾ। ਤੇ ਉਹ ਤੋਂ ਬਾਅਦ ਦਿੱਲੀ ਦੇ ਵਿੱਚ ਆ ਗਿਆ ਤੇ ਮੈਂ ਦਿੱਲੀ ਦਾ ਗਵਾਹ ਆ, ਮੈਂ ਮੈਂਬਰ ਹਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜੋ ਹੋਇਆ ਮੇਰੀ ਅੱਖਾਂ ਦੇ ਸਾਹਮਣੇ ਹੋਇਆ ਤੇ ਆ ਹਰਿਆਣੇ 'ਚ ਤੁਹਾਡੇ ਸਾਹਮਣੇ ਹੋਇਆ। ਹੁਣ ਇੱਕ ਮੈਂ ਇਹ ਨਹੀਂ ਕਹਿੰਦਾ, ਪਰ ਮੈਂ ਇੱਕ ਦੇਖਦਾ ਮਹਿਸੂਸ ਕਰਦਾ ਸਰਕਾਰ ਦਾ ਅਗਲਾ ਆਬਜੈਕਟ ਕੀ ਆ। ਇਹ ਭਾਂਪਣਾ ਵੀ ਚਾਹੀਦਾ, ਜੇ ਨਾ ਭਾਂਪਾਂਗੇ, ਜੇ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਢਿੱਲਾ ਹੋ ਗਿਆ, ਫਿਰ ਤਖਤ ਕੇਸਗੜ੍ਹ ਤੇ ਵੀ ਬੋਰਡ ਬਣੂਗਾ ਉਸੇ ਪੈਟਰਨ ਤੇ ਜਿਹੜਾ ਜਿੱਥੇ ਹਜ਼ੂਰ ਸਾਹਿਬ ਬਣਿਆ, ਪਟਨਾ ਸਾਹਿਬ ਬਣਿਆ। ਫਿਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਚੁਣੌਤੀ ਦੇਣਗੇ। ਇਹ ਆਬਜੈਕਟ ਆ ਉਹਨਾਂ ਦਾ ਵੀ ਆਪੋ ਵਿੱਚ ਭਰਾ ਮਾਰੂ ਜੰਗ ਹੋਵੇ ਤੇ ਅਸੀਂ ਉਹਨਾਂ ਸਿਧਾਂਤਾਂ ਤੇ ਕਬਜ਼ਾ ਕਰੀਏ ਜਿਨ੍ਹਾਂ ਸਿਧਾਂਤਾਂ ਤੋਂ ਸਿੱਖ ਆਪਣੀ ਵੱਡੀ ਫਰਾਖ ਦਿਲੀ ਦੇ ਨਾਲ ਤਾਕਤ ਲੈ ਕੇ ਫਿਰ ਤਕੜਾ ਹੋ ਕੇ ਨਿਕਲਦਾ। ਸੋ ਆਪਾਂ ਸੁਚੇਤ ਹੋਈਏ, ਸੁਚੇਤ ਤਾਈਓ ਹੋਵਾਂਗੇ ਜੇ ਅਸਲੀਅਤ ਨੂੰ ਭਾਂਪਾਂਗੇ। ਤਾਂ ਜੇ ਸੋਸ਼ਲ ਮੀਡੀਆ ਦੇ ਪਿੱਛੇ ਲੱਗੇ ਰਹੇ, ਸਭ ਤੋਂ ਵੱਡਾ ਨੁਕਸਾਨ ਸੋਸ਼ਲ ਮੀਡੀਆ ਨੇ ਕੀਤਾ। ਔਰ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਘਰ ਘਰ ਭਾਂਪ ਲਿਓ ਤੁਸੀਂ। ਮੈਂ ਤਾਂ ਕਈ ਵਾਰੀ ਹੈਰਾਨ ਹੁੰਨਾ, ਬੀਬੀ ਨੂੰ ਜੇ ਕਹੀਏ ਮੂਲ ਮੰਤਰ ਦਾ ਜਾਪ ਤਾਂ ਉਹ ਆਉਂਦਾ ਨਹੀਂ, ਪਰ Facebook ਤੇ ਉਹਦੇ ਨੰਬਰ ਇਦਾਂ ਚਲਾਉਂਦੀ ਆ ਵੀ ਚੰਗਾ ਵੱਡਾ ਵਿਦਵਾਨ ਵੀ ਫੇਲ ਹੋ ਜਾਏ। ਮਤਲਬ ਸਾਡਾ ਟੇਸਟ ਹੀ ਬਦਲ ਗਿਆ ਵੀ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਕਰਨਾ, ਸਵੇਰੇ ਉੱਠ ਕੇ ਖੋਲਦੇ ਆ ਵੀ ਅੱਜ ਕਿਹਦੇ ਖਿਲਾਫ ਕੀ ਲਿਖਿਆ। ਤੇ ਮੈਂ ਇੱਕ ਦਿਨ ਦੀ ਤੁਹਾਨੂੰ ਸਾਰੀ ਉਹ ਗਾਥਾ ਸੁਣਾ ਕੇ ਤੁਹਾਤੋਂ ਛੁੱਟੀ ਲੈ ਲਵਾਂ। ਉਹ ਮੈਨੂੰ ਬੜੀ ਅਪੀਲਿੰਗ ਹੋਈ। ਸਾਡੇ ਪਿੱਛੇ ਇੱਕ ਟੈਗੋਰ ਥੀਏਟਰ ਦੇ ਵਿੱਚ ਚੰਡੀਗੜ੍ਹ ਇੱਕ ਉਹਨਾਂ ਨੇ ਆਹ ਜਿਹਨੂੰ ਡਾਕੂਮੈਂਟਰੀ ਚਲਾਉਣੇ, ਡਾਕੂਮੈਂਟਰੀ ਚਲਾਈ, ਔਰ ਉਹਦਾ ਸਾਰ ਅੰਸ਼, ਮੈਂ ਬਾਕੀ ਲੰਬੀ ਕਹਾਣੀ 'ਚ ਨਾ ਜਾਵਾਂ, ਉਹਦਾ ਸਾਰ ਅੰਸ਼ ਕੀ ਸੀ ਵੀ ਸਾਡੇ ਗਿਆਨ ਇੰਦਰੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਆ, ਅੱਖਾਂ, ਕੰਨ, ਨਾਸਾ, ਜੀਭ, ਆ ਚਮੜੀ। ਤੇ ਕਹਿੰਦੇ ਵੀ ਜੇ ਬੱਚਾ ਨਵਾਂ ਜੰਮੇ, ਮਹੀਨੇ, ਦੋ ਮਹੀਨੇ, ਤਿੰਨ ਮਹੀਨੇ ਦਾ ਹੋਵੇ, ਜਦ ਤੱਕ ਉਹਨੂੰ ਸੋਝੀ ਨਹੀਂ ਆਉਂਦੀ, ਉਹ ਲੱਖ ਹੱਥਾਂ ਦੇ ਵਿੱਚ ਚੱਲ ਜਾਵੇ ਚੁੱਪ ਨਹੀਂ ਕਰਦਾ, ਮਾਂ ਦੇ ਹੱਥ ਲੱਗਦੇ ਚੁੱਪ ਕਰ ਜਾਂਦਾ। ਕਿਉਂ? ਕਿਉਂਕਿ ਉਹਦੀ ਚਮੜੀ ਉਹਨੂੰ ਇੰਡੀਕੇਸ਼ਨ ਦਿੰਦੀ ਹੈ ਤੇਰੀ ਮਾਂ ਆ। ਪਰ ਕਹਿੰਦਾ ਅੱਜ ਇਹ ਵੀ ਬੰਦ ਹੋ ਗਿਆ। ਕਿਉਂ ਬੰਦ ਹੋਇਆ? ਮਾਵਾਂ ਮੇਰੀਆਂ ਭੈਣਾਂ ਗੁੱਸਾ ਨਾ ਕਰ ਜਾਣ। ਕਹਿੰਦਾ ਬੀਬੀ ਤਵੇ ਤੇ ਰੋਟੀ ਪਾਉਂਦੀ ਗੈਸ ਤੇ, ਉਧਰ ਮੋਬਾਈਲ WhatsApp ਚੱਲਦਾ, ਉਧਰ ਐਪੀਸੋਡ ਚੱਲਦਾ, ਉਧਰ ਰੋਟੀ ਪਾ ਕੇ ਫਿਰ ਐਪੀਸੋਡ ਦਾ ਦੇਖਦੀ ਪਈ ਸਕੁੰਤਲਾ ਦਾ ਕੀ ਬਣਿਆ, ਉਧਰਲੇ ਪਾਸੇ WhatsApp ਚੱਲਦਾ। ਤੇ ਕਹਿੰਦੀ ਅੱਜ ਬੱਚਾ ਮਾਂ ਦੇ ਹੱਥਾਂ 'ਚ।
Bureau report, live Tej channel, Patiala.